ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਮੈਨੂੰ ਲੱਗਦਾ ਕੱਲੀ ਉਹ ਪੰਜਾਬ ਦੀ ਉਹ ਪਾਰਟੀ ਹੈ ਜਿਹੜੀ 12 12 ਮਹੀਨੇ 365 ਦਿਨ ਇਹ ਪਾਰਟੀ ਫੀਲਡ ਦੇ ਵਿੱਚ ਹੀ ਰਹਿੰਦੀ ਹੈ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਪ੍ਰਧਾਨ ਸਾਹਿਬ ਹਮੇਸ਼ਾ ਫੀਲਡ ਦੇ ਵਿੱਚ ਹੀ ਰਹਿੰਦੇ ਨੇ। ਤੁਸੀਂ ਉਹਨਾਂ ਨੂੰ ਦੇਖਿਆ ਹੋਣਾ ਕਿ ਉਹ ਚੰਡੀਗੜ੍ਹ ਘੱਟ ਹੁੰਦੇ ਨੇ, ਪੰਜਾਬ ਦੇ ਵਿੱਚ ਫੀਲਡ ਦੇ ਵਿੱਚ ਹੀ ਰਹਿੰਦੇ ਨੇ। ਪਿਛਲੇ 7 ਸਾਲ ਤਕਰੀਬਨ ਪੰਜਾਬ ਦੇ ਵਿੱਚ ਗੁਜ਼ਰੇ ਨੇ, ਚਾਹੇ ਉਹ ਕਾਂਗਰਸ ਦੇ 5 ਸਾਲ ਦਾ ਰਾਜ ਹੋਵੇ ਜਾਂ ਹੁਣ ਮੌਜੂਦਾ ਜਿਹੜੀ ਸਰਕਾਰ ਹੈ ਇਹਦਾ ਰਾਜ ਹੋਵੇ। ਸੋ ਇਹਨਾਂ ਨੇ ਲੋਕਾਂ ਦੇ ਨਾਲ ਵਾਅਦੇ ਤਾਂ ਬੜੇ ਲੰਬੇ ਚੌੜੇ ਕੀਤੇ, ਪਰ ਡਿਲੀਵਰ ਨਹੀਂ ਹੋਏ।
ਇਲਜ਼ਾਮ ਅਕਾਲੀ ਦਲ ਤੇ ਵੀ ਲੱਗਦੇ ਰਹੇ। ਅਕਾਲੀ ਦਲ ਦੀ ਵੀ ਸਰਕਾਰ ਲੰਮਾ ਸਮਾਂ ਪੰਜਾਬ ਦੇ ਵਿੱਚ ਰਹੀ ਹੈ, ਉਦੋਂ ਵੀ ਕਹਿੰਦੇ ਕੰਮ ਨਹੀਂ ਹੋਏ, ਬਲਕਿ ਖਾਸ ਕਰਕੇ ਨਸ਼ੇ ਨੂੰ ਲੈ ਕੇ ਅਕਾਲੀ ਦਲ ਨੂੰ ਅਕਸਰ ਘੇਰਿਆ ਜਾਂਦਾ ਹੈ ਕਿ ਨਸ਼ਾ ਜਿਹੜਾ ਹੈ ਉਹ ਅਕਾਲੀ ਦਲ ਦੀ ਹੀ ਦੇਣ ਹੈ, ਪੰਜਾਬ ਦੇ ਵਿੱਚ ਗੈਂਗਸਟਰ ਜਿਹੜਾ ਹੈ ਉਹ ਅਕਾਲੀ ਦਲ ਦੀ ਦੇਣ ਹੈ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਦੇ ਵਿੱਚ ਜਿਹੜੇ ਕੰਮ ਹੋਏ ਉਹ ਤਾਂ I think international national media ਵੀ ਮੰਨਦਾ। ਪੰਜਾਬ ਦੀ ਡਿਵੈਲਪਮੈਂਟ ਨੂੰ ਸਾਰੇ ਪ੍ਰੋਜੈਕਟ ਕਰਦੇ ਨੇ। ਪਾਵਰ ਸਰਪਲਸ ਤੇ ਕਿਹਨੇ ਬਣਾਇਆ? ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ। ਵੱਡੇ ਹਾਈਵੇ, ਪੀਜੀਆਈ, ਏਮਜ਼ ਵਰਗੇ ਵੱਡੇ ਹਸਪਤਾਲ, ਨਾਈਪਰ, ਆਈਸ਼ਰ, ਨੈਰੋਲੈਕ ਵਰਗੀ ਪ੍ਰਾਈਵੇਟ ਇਨਵੈਸਟਮੈਂਟ, ਫੋਰਟਿਸ ਮੈਕਸ, ਇਹ ਸਾਰਾ ਕਿਹਨੇ ਬਣਾਇਆ? ਵਿਰਾਸਤ ਖਾਲਸਾ, ਜੰਗੇ ਆਜ਼ਾਦੀ, ਹਰਮੰਦਰ ਸਾਹਿਬ ਦੇ ਆਲੇ ਦੁਆਲੇ ਖੂਬਸੂਰਤ ਗਲਿਆਰਾ, ਬਠਿੰਡਾ ਰਿਫਾਈਨਰੀ। ਸੋ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਬੋਲਦੇ ਨੇ। ਐਕਚੁਅਲੀ ਕੀ ਹੈ ਕਿ ਸਿਆਸੀ ਝੂਠ ਦੇ ਵਿੱਚ ਫਸਦੇ ਆ, ਇੱਕ ਟਰੈਪ ਹੈ ਕਿ ਜੀ ਬੇਅਦਬੀ ਨਸ਼ਾ, ਜਾਂ ਤਾਂ ਉਹਦੇ ਤੇ ਕੋਈ ਕਾਰਵਾਈ ਹੋਈ ਹੋਵੇ।
ਇਲਜ਼ਾਮਾਂ ਦੀ ਸਿਆਸਤ ਤਾਂ ਹੁੰਦੀ ਆ ਰਹੀ ਹੈ, ਹਰ ਇੱਕ ਪਾਰਟੀ ਦੂਸਰੀ ਪਾਰਟੀ ਤੇ ਇਲਜ਼ਾਮ ਲਗਾ ਰਹੀ ਹੈ। ਇਲਜ਼ਾਮਾਂ ਨੂੰ ਛੱਡ ਕੇ ਹੁਣ ਕੀ ਏਜੰਡਾ ਲੈ ਕੇ ਆਇਆ ਸ਼੍ਰੋਮਣੀ ਅਕਾਲੀ ਦਲ?
ਉਹ ਸ਼੍ਰੋਮਣੀ ਅਕਾਲੀ ਦਲ ਦਾ ਜੇ ਕੋਈ ਸਭ ਤੋਂ ਵੱਡਾ ਏਜੰਡਾ ਹੈ, ਉਹ ਹੈ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ। ਸ਼੍ਰੋਮਣੀ ਅਕਾਲੀ ਦਲ ਨੇ ਇੱਕ ਬ੍ਰਿਜ ਦਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਕਿ ਕੇਂਦਰ ਸਰਕਾਰ ਦੀ ਗੱਲ ਕਿਸਾਨਾਂ ਤੱਕ ਪਹੁੰਚਾਈ ਜਾਵੇ।
ਉਦੋਂ ਸ਼੍ਰੋਮਣੀ ਅਕਾਲੀ ਦਲ ਕਿੱਥੇ ਸੀ ਜਦੋਂ ਸੂਬੇ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ, ਗੱਠ ਜੋੜ ਸੀ, ਨਹੁੰ ਮਾਸ ਦਾ ਰਿਸ਼ਤਾ ਸੀ? ਉਦੋਂ ਕਿਉਂ ਨਹੀਂ ਕਿਸਾਨੀ ਦੀ ਗੱਲ ਹੋਈ? ਉਦੋਂ ਕਿਉਂ ਨਹੀਂ ਕਰਜ਼ੇ ਮਾਫ ਹੋਏ? ਉਦੋਂ ਕਿਸਾਨੀ ਭੁੱਲ ਗਏ ਸੀ? ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰ ਲਿਆ ਗਿਆ ਤੇ ਫਿਰ ਉਦੋਂ ਹੀ ਜਾਂ ਤਾਂ ਮੰਗ ਲੈਂਦੇ ਰਿਹਾ ਕਰੋ, ਹੁਣ ਕਿਉਂ ਰਿਹਾਈ ਦਾ ਰੌਲਾ ਪਾਇਆ? ਹਾਲਾਂਕਿ ਰਾਜੋਆਣਾ ਦੀ ਜਿਹੜੀ ਚਿੱਠੀ ਲਿਖੀ ਗਈ, ਉਹਨਾਂ ਨੇ ਸਪਸ਼ਟ ਕਿਹਾ ਕਿ ਮੈਂ ਬਿਲਕੁਲ ਵੀ ਗਿਲਟੀ ਫੀਲ ਨਹੀਂ ਕਰਦਾ, ਮੈਂ ਸਹੀ ਕੀਤਾ ਜੋ। ਜਦੋਂ ਕਿ ਫਾਂਸੀ ਦੀ ਸਜ਼ਾ ਹੁੰਦੀ ਹੈ, ਉਸ ਤੋਂ ਬਾਅਦ ਉਮਰ ਕੈਦ ਦੇ ਵਿੱਚ ਤਬਦੀਲ ਹੁੰਦਾ। ਉਮਰ ਕੈਦ ਦਾ ਮਤਲਬ ਤਾਂ ਉਮਰ ਕੈਦ ਹੈ ਨਾ, ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਹਾਂ ਸਜ਼ਾ ਭੁਗਤ ਲਈ?
ਦੇਸ਼ ਦਾ ਜਿਹੜਾ ਕਾਨੂੰਨ ਹੈ ਉਹ ਕਹਿੰਦਾ ਹੈ ਕਿ ਅਗਰ ਕਿਸੇ ਦੀ ਫਾਂਸੀ ਦੀ ਸਜ਼ਾ 3 ਮਹੀਨੇ ਤੱਕ ਉਹਨੂੰ ਨਹੀਂ ਦਿੱਤੀ ਗਈ ਫਾਂਸੀ, ਤਾਂ ਫਿਰ ਉਹਦੀ ਫਾਂਸੀ ਤੁਹਾਨੂੰ ਆਟੋਮੈਟਿਕਲੀ ਉਹਦੀ ਫਾਂਸੀ ਖਤਮ ਹੋ ਜਾਂਦੀ ਹੈ। ਉਰੇ 12 ਸਾਲ ਤੋਂ ਫਾਂਸੀ ਵਾਲੇ ਤਖਤੇ ਤੇ ਲਟਕ ਰਹੇ ਹੈ ਭਾਈ ਰਾਜੋਆਣਾ ਸਾਹਿਬ।
2024 ਲੋਕ ਸਭਾ ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਨੇ। ਜਿਵੇਂ ਜਿਵੇਂ ਸਮਾਂ ਨਜ਼ਦੀਕ ਆ ਰਿਹਾ ਹੈ, ਸਿਆਸੀ ਪਾਰਟੀਆਂ ਦੇ ਵੱਲੋਂ ਤਿਆਰੀਆਂ ਵੀ ਜ਼ੋਰਾਂ ਸ਼ੋਰਾਂ ਤੇ ਕੀਤੀਆਂ ਜਾ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਤੋਂ ਸਾਡੇ ਨਾਲ ਅਰਸ਼ਦੀਪ ਕਲੇਰ ਨੇ। ਕਲੇਰ ਸਾਹਿਬ, ਕੀ ਕੁਝ ਤਿਆਰੀਆਂ ਚੱਲ ਰਹੀਆਂ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਮੈਨੂੰ ਲੱਗਦਾ ਕੱਲੀ ਉਹ ਪੰਜਾਬ ਦੀ ਉਹ ਪਾਰਟੀ ਹੈ ਜਿਹੜੀ 12 12 ਮਹੀਨੇ 365 ਦਿਨ ਇਹ ਪਾਰਟੀ ਫੀਲਡ ਦੇ ਵਿੱਚ ਹੀ ਰਹਿੰਦੀ ਹੈ। ਸੋ ਚੋਣਾਂ ਨੂੰ ਦੇਖ ਕੇ ਅਸੀਂ ਕੋਈ ਵੱਖਰੀ ਤਿਆਰੀ ਨਹੀਂ ਕਰਦੇ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰੋਗਰਾਮ ਨੇ ਉਹ ਨਿਰੰਤਰ ਜਾਰੀ ਰਹਿੰਦੇ ਨੇ।
ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਪ੍ਰਧਾਨ ਸਾਹਿਬ ਹਮੇਸ਼ਾ ਫੀਲਡ ਦੇ ਵਿੱਚ ਹੀ ਰਹਿੰਦੇ ਨੇ। ਤੁਸੀਂ ਉਹਨਾਂ ਨੂੰ ਦੇਖਿਆ ਹੋਣਾ ਕਿ ਉਹ ਚੰਡੀਗੜ੍ਹ ਘੱਟ ਹੁੰਦੇ ਨੇ, ਪੰਜਾਬ ਦੇ ਵਿੱਚ ਫੀਲਡ ਦੇ ਵਿੱਚ ਹੀ ਰਹਿੰਦੇ ਨੇ। ਸੋ ਬਹੁਤ ਵਧੀਆ ਇੱਕ ਰਿਸਪੌਂਸ ਹੈ ਲੋਕਾਂ ਦੇ ਵਿੱਚ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ 7 ਸਾਲ ਤਕਰੀਬਨ ਪੰਜਾਬ ਦੇ ਵਿੱਚ ਗੁਜ਼ਰੇ ਨੇ, ਚਾਹੇ ਉਹ ਕਾਂਗਰਸ ਦੇ 5 ਸਾਲ ਦਾ ਰਾਜ ਹੋਵੇ ਜਾਂ ਹੁਣ ਮੌਜੂਦਾ ਜਿਹੜੀ ਸਰਕਾਰ ਹੈ ਇਹਦਾ ਰਾਜ ਹੋਵੇ, ਸੋ ਇਹਨਾਂ ਨੇ ਲੋਕਾਂ ਦੇ ਨਾਲ ਵਾਅਦੇ ਤਾਂ ਬੜੇ ਲੰਬੇ ਚੌੜੇ ਕੀਤੇ ਪਰ ਡਿਲੀਵਰ ਨਹੀਂ ਹੋਏ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਤੱਕ ਹੱਥ ਦੇ ਵਿੱਚ ਚੱਕ ਕੇ ਕੁਝ ਸੌਹਾਂ ਖਾਧੀਆਂ।
ਐਸੇ ਇਲਜ਼ਾਮ ਅਕਾਲੀ ਦਲ ਤੇ ਵੀ ਲੱਗਦੇ ਰਹੇ। ਅਕਾਲੀ ਦਲ ਦੀ ਵੀ ਸਰਕਾਰ ਲੰਮਾ ਸਮਾਂ ਪੰਜਾਬ ਦੇ ਵਿੱਚ ਰਹੀ ਹੈ, ਉਦੋਂ ਵੀ ਕਹਿੰਦੇ ਕੰਮ ਨਹੀਂ ਹੋਏ, ਬਲਕਿ ਖਾਸ ਕਰਕੇ ਨਸ਼ੇ ਨੂੰ ਲੈ ਕੇ ਅਕਾਲੀ ਦਲ ਨੂੰ ਅਕਸਰ ਘੇਰਿਆ ਜਾਂਦਾ ਕਿ ਨਸ਼ਾ ਜਿਹੜਾ ਹੈ ਉਹ ਅਕਾਲੀ ਦਲ ਦੀ ਹੀ ਦੇਣ ਹੈ, ਪੰਜਾਬ ਦੇ ਵਿੱਚ ਗੈਂਗਸਟਰ ਜਿਹੜਾ ਹੈ ਉਹ ਅਕਾਲੀ ਦਲ ਦੀ ਦੇਣ ਹੈ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਦੇ ਵਿੱਚ ਜਿਹੜੇ ਕੰਮ ਹੋਏ ਉਹ ਤਾਂ I think international national media ਵੀ ਮੰਨਦਾ। ਪੰਜਾਬ ਦੀ ਡਿਵੈਲਪਮੈਂਟ ਨੂੰ ਸਾਰੇ ਪ੍ਰੋਜੈਕਟ ਕਰਦੇ ਨੇ। ਪਾਵਰ ਸਰਪਲਸ ਤੇ ਕਿਹਨੇ ਬਣਾਇਆ? ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ। ਵੱਡੇ ਹਾਈਵੇ, PGI, AIIMS ਵਰਗੇ ਵੱਡੇ ਹਸਪਤਾਲ, ਨਾਈਪਰ, ਆਈਸ਼ਰ, ਨੈਰੋਲੈਕ ਵਰਗੀ ਪ੍ਰਾਈਵੇਟ ਇਨਵੈਸਟਮੈਂਟ, ਫੋਰਟੀਜ਼ ਮੈਕਸ, ਇਹ ਸਾਰਾ ਕਿਹਨੇ ਬਣਾਇਆ? ਵਿਰਾਸਤ ਖਾਲਸਾ, ਜੰਗੇ ਆਜ਼ਾਦੀ, ਹਰਮੰਦਰ ਸਾਹਿਬ ਦੇ ਆਲੇ ਦੁਆਲੇ ਖੂਬਸੂਰਤ ਗਲਿਆਰਾ, ਬਠਿੰਡਾ ਰਿਫਾਈਨਰੀ। ਸੋ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਬੋਲਦੇ ਨੇ, ਦੂਜਿਆਂ ਦੀਆਂ ਗੱਲਾਂ ਨੇ ਸਿਰਫ ਇਲਜ਼ਾਮ। ਜਿੱਦਾਂ ਤੁਸੀਂ ਕਿਹਾ ਕਿ ਇਲਜ਼ਾਮ ਲੱਗਦੇ ਰਹੇ, ਹੁਣ ਇਲਜ਼ਾਮ ਮੈਂ ਪੁੱਛਣਾ ਚਾਹੂੰਗਾ ਕਿ ਡਰੱਗਸ ਦੀ ਗੱਲ ਕੀਤੀ ਸੀ, ਦੱਸੋ ਜੀ ਸ਼੍ਰੋਮਣੀ ਅਕਾਲੀ ਦਲ ਦੇ ਕਿਹੜੇ ਲੀਡਰ ਤੇ ਤੁਸੀਂ ਡਰੱਗਸ ਦੇ ਵਿੱਚ ਫੜ ਕੇ ਉਹ ਤੁਸੀਂ ਉਹਦੇ ਤੇ ਕੋਈ ਅੰਦਰ ਸਿੱਟਤਾ, ਇੱਕ ਝੂਠਾ ਪਰਚਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਸਰਦਾਰ ਬਿਕਰਮ ਮਜੀਠੀਆ ਤੇ, ਕੀ ਇਨਕੁਆਇਰੀ ਚੱਲ ਰਹੀ ਹੈ? ਹਾਈ ਕੋਰਟ ਨੇ ਬੇਲ ਦੇਤੀ, ਹਾਈ ਕੋਰਟ ਨੇ ਕਹਿਤਾ ਕਿ ਜੀ ਪਰਚੇ ਦੇ ਵਿੱਚ ਕੋਈ ਸਬੂਤ ਨਹੀਂ ਜਿਹੜਾ ਬਿਕਰਮ ਮਜੀਠੀਆ ਨੂੰ ਕਨੈਕਟ ਕਰ ਸਕੇ। ਤਾਂ ਪੋਲੀਟੀਕਲ ਡਰਾਮਾ ਕਰਨਾ ਕਰੋ। ਤੁਹਾਨੂੰ ਯਾਦ ਹੋਵੇ ਇੱਕ ਤਿੰਨ ਰਿਪੋਰਟਾਂ ਦਾ ਬੜਾ ਜ਼ਿਕਰ ਹੁੰਦਾ ਸੀ, ਕਹਿੰਦੇ ਸੀ ਖੁੱਲਣਗੀਆਂ ਤਾਂ ਪੰਜਾਬ ਦੀ ਸਿਆਸੀ ਸ਼ਫਾ ਦੇ ਵਿੱਚ ਭੁਚਾਲ ਆ ਜਾਏਗਾ। ਉਹ ਰਿਪੋਰਟਾਂ ਵੀ ਖੁੱਲ੍ਹ ਗਈਆਂ। ਦੱਸੋ ਜੀ ਕਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦਾ ਛੱਡੋ ਵਰਕਰ ਤੱਕ ਦਾ ਨਾਂ ਉਹ ਤਿੰਨ ਰਿਪੋਰਟਾਂ 'ਚ ਨਹੀਂ। ਬੇਅਦਬੀਆਂ ਦਾ ਚਲਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਪੇਸ਼ ਕਰਤਾ, ਉਹਦੇ 'ਚ ਕਿਸੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦਾ ਛੱਡੋ ਵਰਕਰ ਤੱਕ ਦਾ ਨਾਂ ਨਹੀਂ। ਪਰ ਜੋ ਅੱਜ ਹੋ ਰਿਹਾ ਹੈ, ਸੁਲਤਾਨਪੁਰ ਲੋਧੀ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਪੁਲਿਸ ਵੜੀ, ਤਾਂ ਫਿਰ ਉਹਦੇ ਬਾਰੇ ਕਿਹਨੇ ਕੀ ਕਹਿਣਾ? ਮੁੱਖ ਮੰਤਰੀ ਜਵਾਬਦੇਹ ਹੈ ਕਿ ਨਹੀਂ ਹੈ? ਜੋ ਕਾਂਗਰਸ ਨੇ ਕੀਤਾ ਇਸ ਸੂਬੇ ਦੇ ਵਿੱਚ, ਕਾਂਗਰਸ ਨੇ ਇੱਕ ਜਨਰੇਸ਼ਨ ਖਤਮ ਕਰਤੀ ਗੋਲੀਆਂ ਮਾਰ ਕੇ, ਉਹਦਾ ਕੀ ਜਵਾਬ ਹੈ? ਹਰਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ, ਕੀ ਜਵਾਬ ਹੈ? ਸੋ ਹਰ ਇੱਕ ਗੱਲ ਤੇ ਦੇਖੋ, ਮੈਂ ਮੀਡੀਆ ਨੂੰ ਵੀ ਇਹ ਗੱਲ ਕਹਿਣੀ ਚਾਹੂੰਗਾ, ਹਰ ਇੱਕ ਗੱਲ ਨੂੰ ਲਿਆ ਕੇ ਆਪਾਂ ਵੀ ਐਕਚੁਅਲੀ ਕੀ ਹੈ ਕਿ ਸਿਆਸੀ ਝੂਠ ਦੇ ਵਿੱਚ ਫਸਦੇ ਹਾਂ। ਇੱਕ ਟਰੈਪ ਹੈ ਕਿ ਜੀ ਬੇਅਦਬੀਆਂ ਨਸ਼ਾ, ਜਾਂ ਤਾਂ ਉਹਦੇ ਤੇ ਕੋਈ ਕਾਰਵਾਈ ਹੋਈ ਹੋਵੇ। ਹੁਣ ਅੱਜ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਕੀ ਕਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਸਰਕਾਰ ਵਿਕਾ ਰਹੀ ਹੈ। ਅੱਜ ਕਿਹਦੀ ਸਰਕਾਰ ਤੇ ਕਮੈਂਟ ਹੋਇਆ? ਸੋ ਆਪਾਂ ਇੱਕ ਟਰੈਪ ਦੇ ਵਿੱਚ ਫਸ ਕੇ ਕਈ ਵਾਰੀ ਪੰਜਾਬ ਨੂੰ ਪਿੱਛੇ ਲੈ ਕੇ ਜਾ ਰਹੇ ਹਾਂ। ਪੰਜਾਬ ਨੂੰ ਅੱਗੇ ਵਧਾਉਣ ਦੀ ਗੱਲ ਕਰੀਏ, ਡਿਵੈਲਪਮੈਂਟ ਦੀ ਗੱਲ ਕਰੀਏ, ਸਾਡੇ ਬੱਚੇ ਬਾਹਰ ਜਾ ਰਹੇ ਉਹਦੀ ਗੱਲ ਕਰੀਏ।
ਬਿਲਕੁਲ, ਮੈਂ ਵੀ ਇਹੀ ਤੁਹਾਨੂੰ ਕਹਿਣ ਲੱਗੀ ਸੀ ਕਿ ਇਲਜ਼ਾਮਾਂ ਦੀ ਸਿਆਸਤ ਤਾਂ ਹੁੰਦੀ ਆ ਰਹੀ ਹੈ, ਹਰ ਇੱਕ ਪਾਰਟੀ ਦੂਸਰੀ ਪਾਰਟੀ ਤੇ ਇਲਜ਼ਾਮ ਲਗਾ ਰਹੀ ਹੈ। ਇਲਜ਼ਾਮਾਂ ਨੂੰ ਛੱਡ ਕੇ ਹੁਣ ਕੀ ਏਜੰਡਾ ਲੈ ਕੇ ਆਇਆ ਸ਼੍ਰੋਮਣੀ ਅਕਾਲੀ ਦਲ?
ਜੇਕਰ 2024 ਲੋਕ ਸਭਾ ਦੀ ਗੱਲ ਕਰੀਏ, ਲੋਕਾਂ ਦੇ ਵਿੱਚ ਕੀ ਕਹਿ ਕੇ, ਕਿਹੜੇ ਏਜੰਡੇ ਨੂੰ ਲੈ ਕੇ ਵਿਚਰ ਰਹੇ ਹੋ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਜੇ ਕੋਈ ਸਭ ਤੋਂ ਵੱਡਾ ਏਜੰਡਾ ਹੈ, ਉਹ ਹੈ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ। ਪੰਜਾਬ ਇੱਕ ਬਾਰਡਰ ਸਟੇਟ ਹੈ, ਇਹ ਤਾਂ ਹੀ ਤਰੱਕੀ ਕਰ ਸਕਦਾ ਜੇ ਉਰੇ ਸ਼ਾਂਤੀ ਹੈ, ਜੇ ਉਰੇ ਵਪਾਰੀ ਸੁਰੱਖਿਅਤ ਮਹਿਸੂਸ ਕਰਦਾ ਹੈ, ਜੇ ਉਰੇ ਸਾਰੇ ਵਰਗ ਸੁਰੱਖਿਅਤ ਮਹਿਸੂਸ ਕਰਦੇ ਨੇ, ਪੰਜਾਬ ਤਾਂ ਹੀ ਤਰੱਕੀ ਕਰੇਗਾ। ਸੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦਾ ਇੱਕੋ ਮੁੱਖ ਮੰਤਵ ਪਹਿਲਾਂ ਵੀ ਰਿਹਾ ਤੇ ਹੁਣ ਵੀ ਕਿ ਜੀ ਪੰਜਾਬ ਨੂੰ ਇੱਕ ਸੁਰੱਖਿਅਤ ਜਗ੍ਹਾ ਬਣਾਈਏ ਤਾਂ ਜੋ ਉਰੇ ਬਿਜ਼ਨਸਮੈਨ ਬਿਜ਼ਨਸ ਕਰ ਸਕੇ, ਨੌਕਰੀ ਪੇਸ਼ਾ ਲੋਕ ਨੌਕਰੀ ਕਰ ਸਕਣ। ਤਾਂ ਮੇਨ ਏਜੰਡਾ ਉਹ ਹੈ। ਫਿਰ ਡਿਵੈਲਪਮੈਂਟ ਇੱਕ ਏਜੰਡਾ ਹੈ। ਫਿਰ ਜਿਹੜਾ ਬਾਦਲ ਸਾਹਿਬ ਦਾ ਇੱਕ ਸੋਸ਼ਲ ਵੈਲਫੇਅਰ ਦਾ ਏਜੰਡਾ ਹੈ ਕਿ ਸੂਬਾ ਉਨੀ ਦੇਰ ਤਰੱਕੀ ਨਹੀਂ ਕਰ ਸਕਦਾ ਜਿੰਨੀ ਦੇਰ ਗਰੀਬ ਤੇ ਕਮਜ਼ੋਰ ਦੀ ਬਾਂਹ ਫੜ ਕੇ ਨਹੀਂ ਚੱਲੋਗੇ। ਸੋ ਉਹੇ ਜਿਹੇ ਏਜੰਡੇ ਨੂੰ ਅੱਗੇ ਲੈ ਕੇ ਜਾਣਾ, ਇਹੀ ਸ਼੍ਰੋਮਣੀ ਅਕਾਲੀ ਦਲ ਦਾ ਵਿਜ਼ਨ ਹੈ।
ਜੀ ਕਲੇਰ ਸਾਹਿਬ, ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਿਛਲੇ ਦਿਨੀ ਇੱਕ ਯੂਥ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ, ਕੀ ਕੁਛ ਉਹਦਾ ਹੁੰਗਾਰਾ ਮਿਲਿਆ? ਯੂਥ ਕੀ ਚਾਹ ਰਿਹਾ ਪੰਜਾਬ ਦਾ, ਅਗਰ ਗੱਲ ਕਰੀਏ, ਵਿਚਰ ਰਹੇ ਹੋ ਲਗਾਤਾਰ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹਰਿਆਵਲ ਦਸਤਾ ਸਾਡਾ ਯੂਥ ਅਕਾਲੀ ਦਲ ਹੈ, ਉਹਦੇ ਜਿਹੜੇ ਪ੍ਰਧਾਨ ਨੇ ਸਰਬਜੀਤ ਸਿੰਘ ਝਿੰਜਰ, ਉਹ ਬੜੀ ਮਿਹਨਤ ਕਰ ਰਹੇ ਨੇ, ਉਹ ਸ਼ਲਾਘਾ ਦੇ ਪਾਤਰ ਨੇ। ਔਰ ਜਿਹੜੀ ਹੁਣ ਇੱਕ ਯੂਥ ਦੀ ਭਰਤੀ ਚੱਲ ਰਹੀ ਹੈ, ਤੁਸੀਂ ਦੇਖਿਆ ਕਿ ਯੂਥ ਦੇ ਵਿੱਚ ਇੱਕ ਨੀਚੇ ਮਾਹੌਲ ਐਸਾ ਬਣ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਨਾਲ, ਯੂਥ ਅਕਾਲੀ ਦਲ ਨਾਲ ਜੁੜਨਾ ਚਾਹੁੰਦੇ ਆ। ਲੱਖਾਂ ਦੀ ਤਾਦਾਦ ਦੇ ਵਿੱਚ ਨੌਜਵਾਨ ਸ਼੍ਰੋਮਣੀ ਅਕਾਲੀ ਦਲ ਦੀ ਯੂਥ ਅਕਾਲੀ ਦਲ ਦੀ ਜਿਹੜੀ ਭਰਤੀ ਹੈ ਉਹਦੇ 'ਚ ਹਿੱਸਾ ਲੈ ਰਹੇ ਨੇ। ਸੋ ਬੜਾ
ਇਹ ਲੱਗ ਨਹੀਂ ਰਿਹਾ ਕਿ ਯੂਥ ਅਕਾਲੀ ਦਲ ਦੀ ਜਿਹੜੀ ਭਰਤੀ ਹੋ ਰਹੀ ਹੈ, ਲੱਗ ਰਿਹਾ ਕਿ ਸ਼ਾਇਦ 2022 ਤੋਂ ਅਕਾਲੀ ਦਲ ਨੇ ਸਬਕ ਸਿੱਖਿਆ ਹੋਵੇਗਾ, ਕਿਉਂਕਿ ਕਿਤੇ ਨਾ ਕਿਤੇ ਯੂਥ ਨੂੰ ਪਿੱਛੇ ਕੀਤਾ ਜਾ ਰਿਹਾ ਸੀ, ਜਿਸ ਦੇ ਕਾਰਨ ਸ਼ਾਇਦ ਅਕਾਲੀ ਦਲ ਅੱਜ ਮਹਿਜ਼ 2 ਸੀਟਾਂ ਤੇ ਜਿਹੜਾ ਸਿਮਟ ਕੇ ਰਹਿ ਗਿਆ?
ਨਹੀਂ, ਮੈਂ ਇਸ ਗੱਲ ਨੂੰ ਨਹੀਂ ਮੰਨਦਾ। ਤੁਸੀਂ ਦੇਖੋਗੇ ਕਿ ਜਿਹੜਾ ਸਾਡਾ 2022 ਦੇ ਵੀ ਤੁਸੀਂ ਕੈਂਡੀਡੇਟ ਦੇਖੋਗੇ ਜਿਹੜੇ ਵਿਧਾਨ ਸਭਾ ਦੀ ਚੋਣ ਲੜੇ ਸੀ, ਤਾਂ ਉਹਦੇ 'ਚ ਜਿਹੜਾ ਯੰਗਸਟਰ ਹੈ, ਜਿਹਨੂੰ ਆਪਾਂ ਕਹਿੰਦੇ ਕਿ 50 ਸਾਲ ਤੋਂ ਨੀਚੇ ਵਾਲਾ ਕੈਂਡੀਡੇਟ ਹੈ, ਉਹ 50% ਸੀ ਉਹਦੇ 'ਚ। ਅੱਜ ਵੀ ਸਾਡੇ 50-55 ਹਲਕਾ ਇੰਚਾਰਜ ਉਹ ਨੇ ਜਿਹੜੇ ਯੂਥ ਲੀਡਰਸ਼ਿਪ 'ਚੋਂ ਅੱਗੇ ਪ੍ਰਮੋਟ ਹੋ ਕੇ ਗਏ ਨੇ। ਔਰ ਸ਼੍ਰੋਮਣੀ ਅਕਾਲੀ ਦਲ ਹੀ ਉਹ ਪਾਰਟੀ ਹੈ ਜਿਹਨੇ ਪਹਿਲੀ ਵਾਰੀ ਯੂਥ ਨੂੰ ਸਰਕਾਰ 'ਚ ਹਿੱਸੇਦਾਰੀ ਦਿੱਤੀ ਸੀ। SOI ਦਾ ਗਠਨ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਉਹਦੇ ਜਿਹੜਾ ਚੇਅਰਮੈਨ ਬਣਾਏ ਉਹਨਾਂ ਨੂੰ ਮੰਤਰੀ ਦਾ ਦਰਜਾ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ। ਸੋ ਸ਼੍ਰੋਮਣੀ ਅਕਾਲੀ ਦਲ ਨੇ ਯੂਥ ਨੂੰ ਹਮੇਸ਼ਾ ਪੋਲਿਟਿਕਸ ਦੇ ਵਿੱਚ ਤਰਜੀਹ ਦਿੱਤੀ ਹੈ ਤੇ ਅੱਗੇ ਵੀ, ਕਿਉਂਕਿ ਟਾਈਮ ਚੇਂਜ ਹੋ ਰਿਹਾ, ਟਾਈਮ ਦੇ ਨਾਲ ਲੋਕਾਂ ਦਾ ਥਿੰਕਿੰਗ ਪ੍ਰੋਸੈਸ ਹੈ, ਥਾਟ ਪ੍ਰੋਸੈਸ ਹੈ, ਉਹ ਚੇਂਜ ਹੋ ਰਿਹਾ। ਉਹਦੇ ਮੁਤਾਬਕ ਯੂਥ ਦੀ ਹੁਣ ਜਿਹੜੀ ਇਨਵੋਲਵਮੈਂਟ ਹੈ ਪੋਲਿਟਿਕਸ 'ਚੋਂ ਵੱਧ ਰਹੀ ਹੈ। ਤਾਂ ਤੁਸੀਂ ਸਮੇਂ-ਸਮੇਂ ਤੇ ਆਪਣੇ ਪ੍ਰੋਗਰਾਮ ਲੈ ਕੇ ਆਉਂਦੇ ਹੋ, ਯੂਥ ਲਈ ਲੈ ਕੇ ਆਉਂਦੇ ਹੋ। ਸੋ ਸ਼੍ਰੋਮਣੀ ਅਕਾਲੀ ਦਲ ਹੁਣ ਜਿਹੜਾ ਅੱਗੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਿਜ਼ਨ ਹੈ, ਉਹ ਹੈ ਕਿ ਜਿਹੜੇ ਮਿਹਨਤੀ ਨੌਜਵਾਨ ਨੇ ਉਹ ਆਪਣੀ ਮਿਹਨਤ ਨਾਲ ਭਰਤੀ ਕਰਕੇ ਲੋਕਾਂ ਨੂੰ ਪਾਰਟੀ ਦੇ ਨਾਲ ਜੋੜ ਕੇ ਜਿਹੜਾ ਵੱਧ ਕੰਮ ਕਰੇਗਾ ਉਹ ਵੱਡਾ ਅਹੁਦਾ ਪਾਏਗਾ।
ਆਖਰੀ ਸਵਾਲ ਹੈ ਮੇਰਾ, ਕੀ ਕਿਸੇ ਦੇ ਨਾਲ ਗੱਠਜੋੜ ਦੀ ਸੰਭਾਵਨਾ ਹੈ? ਬਸਪਾ ਦੇ ਨਾਲ ਆਲਰੇਡੀ ਹੈ, ਬੀਜੇਪੀ ਦੇ ਨਾਲ ਕੀ ਗੱਠਜੋੜ ਹੋ ਸਕਦਾ? ਸਾਫ਼ ਸ਼ਬਦਾਂ ਦੇ ਵਿੱਚ ਪੁੱਛਾਂ ਤਾਂ, ਕਿਉਂਕਿ ਸੁਨੀਲ ਜਾਖੜ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਪੱਖ ਪੂਰਦੇ ਨਜ਼ਰ ਆਏ, ਕਹਿੰਦੇ ਇੱਕ ਖੇਤਰੀ ਪਾਰਟੀ ਹੈ, ਇਹਦਾ ਵਿਕਾਸ ਹੋਣਾ ਲਾਜ਼ਮੀ ਹੈ, ਹੋਣਾ ਚਾਹੀਦਾ।
ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ। ਸਾਡੇ ਲਈ ਪੰਜਾਬ, ਪੰਜਾਬ ਦੇ ਏਜੰਡੇ, ਪੰਜਾਬ ਦੇ ਲੋਕ ਪਹਿਲਾਂ ਨੇ, ਅਲਾਇੰਸ ਕੋਈ ਵੀ ਬਾਅਦ ਦੇ ਵਿੱਚ ਹੈ। ਠੀਕ ਹੈ, ਕਿਉਂਕਿ ਪੰਜਾਬ ਦੇ ਕਈ ਮਸਲੇ ਐਸੇ ਨੇ ਕਿ ਸਾਨੂੰ ਕੇਂਦਰ ਵੱਲ ਦੇਖਣਾ ਪੈਂਦਾ।
ਉਹਦੇ ਲਈ ਅਸੀਂ ਪਹਿਲਾਂ ਵੀ ਜਿਹੜੇ ਗੱਠਜੋੜ ਕੀਤੇ ਨੇ, ਬੀਜੇਪੀ ਦੇ ਨਾਲ ਸਾਡਾ ਗੱਠਜੋੜ ਰਿਹਾ, ਉਹ ਮੁੱਦਿਆਂ ਤੇ ਆਧਾਰਿਤ ਰਿਹਾ। ਕਾਲੀ ਸੂਚੀ ਖਤਮ ਕਰਾਈ ਹੈ, 84 ਦਾ ਜਿਹੜਾ ਮਾੜਾ ਮੋਟਾ ਇਨਸਾਫ ਹੈ ਉਦੋਂ ਹੀ ਹੋ ਸਕਦਾ ਜਦੋਂ ਭੈਣ ਜੀ ਹਰਸਿਮਰਤ ਕੌਰ ਬਾਦਲ ਕੇਂਦਰ 'ਚ ਵਜ਼ੀਰ ਸੀ। ਹੋਰ ਵੀ ਪੰਜਾਬ ਦੇ ਲਈ ਕੋਈ ਵੱਡੇ ਹਸਪਤਾਲ ਲੈ ਕੇ ਆਉਣਾ, ਜਿੱਦਾਂ ਮੈਂ ਕਿਹਾ ਬਠਿੰਡਾ ਰਿਫਾਈਨਰੀ ਹੈ, ਸਾਨੂੰ ਇਹ ਪ੍ਰੋਜੈਕਟ ਕੇਂਦਰ ਤੋਂ ਲੈਣੇ ਪੈਂਦੇ ਨੇ। ਪਰ ਜਿੱਦਣ ਬੀਜੇਪੀ ਦੀ ਸਰਕਾਰ ਨੇ ਕਿਸਾਨੀ ਦੇ ਵਿਰੁੱਧ ਸਟੈਂਡ ਲੈ ਲਿਆ, ਤਿੰਨ ਕਾਲੇ ਕਾਨੂੰਨ ਲਿਆਂਦੇ, ਸ਼੍ਰੋਮਣੀ ਅਕਾਲੀ ਦਲ ਨੇ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਬੀਜੇਪੀ ਉਹ ਪਾਰਲੀਮੈਂਟ ਦੇ ਵਿੱਚ ਲੈ ਆਈ ਤਾਂ ਕੱਲਾ ਸ਼੍ਰੋਮਣੀ ਅਕਾਲੀ ਦਲ ਹੈ ਔਰ ਪਾਰਲੀਮੈਂਟ ਦੀ ਹਿਸਟਰੀ 'ਚ ਸਿਰਫ ਦੋ ਸਾਂਸਦ ਨੇ ਜਿਨ੍ਹਾਂ ਨੇ ਉਹਦੇ ਵਿਰੁੱਧ ਵੋਟ ਪਾਈ ਹੈ, ਬਾਕੀ ਵਾਕਆਊਟ ਕਰ ਗਏ ਸੀ। ਕਾਂਗਰਸ ਵਾਕਆਊਟ ਕਰ ਗਈ ਸੀ, ਕਾਂਗਰਸ ਨੇ ਉਹਦੇ ਵਿਰੁੱਧ ਵੋਟ ਨਹੀਂ ਪਾਈ, ਨਾ ਖੱਬੇ ਪੱਖੀਆਂ ਨੇ ਉਹਦੇ ਵਿਰੋਧ 'ਚ ਕਿਸੇ ਨੇ ਨਹੀਂ ਵੋਟ ਪਾਈ। ਪ੍ਰਧਾਨ ਮੰਤਰੀ ਦੀ ਹਾਜ਼ਰੀ 'ਚ ਨਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਅਲਾਇੰਸ ਤੋੜਿਆ, ਵਜ਼ੀਰੀ ਤੋਂ ਅਸਤੀਫਾ ਦਿੱਤਾ, ਨਾਲੇ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਵੋਟ ਪਾਈ ਔਨ ਰਿਕਾਰਡ। ਔਰ ਉਸ ਤੋਂ ਬਾਅਦ ਨਹੀਂ, ਅਸੀਂ ਡਿਫੈਂਡ ਨਹੀਂ ਕੀਤੇ, ਨਾ ਕਦੇ ਮਨਜ਼ੂਰੀ ਦਿੱਤੀ।
ਉਹਨਾਂ ਤੇ ਪਹਿਲਾਂ ਡਿਫੈਂਡ ਵੀ ਕੀਤੇ ਗਏ, ਪਹਿਲਾਂ ਉਹਨਾਂ ਨੂੰ ਮਨਜ਼ੂਰੀ ਵੀ ਦਿੱਤੀ ਗਈ।
ਸ਼੍ਰੋਮਣੀ ਅਕਾਲੀ ਦਲ ਨੇ ਇੱਕ ਬ੍ਰਿਜ ਦਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਕਿ ਕੇਂਦਰ ਸਰਕਾਰ ਦੀ ਗੱਲ ਕਿਸਾਨਾਂ ਤੱਕ ਪਹੁੰਚਾਈ ਜਾਵੇ, ਕਿਸਾਨਾਂ ਦੀ ਕੇਂਦਰ ਸਰਕਾਰ ਤੱਕ, ਕਿਉਂਕਿ ਉਦੋਂ ਤੱਕ ਹਲੇ ਉਹ ਕਾਨੂੰਨ ਪਾਰਲੀਮੈਂਟ 'ਚ ਨਹੀਂ ਆਏ ਸੀ। ਸੋ ਸਾਡਾ ਫਰਜ਼ ਬਣਦਾ ਸੀ, ਅਸੀਂ ਇੱਕ ਸੂਬੇ ਦੀ ਧਿਰ ਬਣ ਕੇ ਕੇਂਦਰ ਸਰਕਾਰ ਦੇ ਵਿੱਚ ਸੀ, ਸੋ ਅਸੀਂ ਗੱਲ ਕਰਨੀ ਸੀ, ਅਸੀਂ ਉਹਨਾਂ ਦੇ ਵਿੱਚ ਮੀਡੀਏਟਰ ਸੀ। ਪਰ ਜਦੋਂ ਬਿਨਾਂ ਕਿਸੇ ਵਿਊ ਪੁਆਇੰਟ ਤੋਂ, ਬਿਨਾਂ ਉਹਨਾਂ ਦੀ ਕਿਸਾਨਾਂ ਦੇ ਜਿਹੜੇ ਵਿਚਾਰ ਸੀ ਉਹਨਾਂ ਨੂੰ ਕੰਸੀਡਰ ਕੀਤੇ ਬਿਨਾਂ ਉਹ ਲਿਆਂਦੇ, ਤਾਂ ਸਾਡੇ ਕੋਲ ਕੀ ਚਾਰਾ ਸੀ? ਅਸੀਂ ਕਿਸਾਨੀ ਦੇ ਨਾਲ ਖੜੇ, ਪੰਜਾਬ ਦੇ ਨਾਲ ਖੜੇ। ਔਰ ਉਸ ਤੋਂ ਬਾਅਦ ਅੱਜ ਸਾਡਾ ਜਿਹੜਾ ਅਲਾਇੰਸ ਆ ਉਹ ਬਹੁਜਨ ਸਮਾਜ ਪਾਰਟੀ ਦੇ ਨਾਲ ਹੈ। ਦੋਨੋਂ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ, ਬੜੇ ਵਧੀਆ ਤਾਲਮੇਲ ਦੇ ਨਾਲ 2024 ਦੀ ਤਿਆਰੀ ਕਰ ਰਹੀਆਂ ਨੇ।
ਮਤਲਬ ਅਲਾਈਅੰਸ ਨਹੀਂ ਹੋਏਗਾ ਬੀਜੇਪੀ ਨਾਲ?
ਦੇਖੋ, ਪੰਜਾਬ ਦੇ ਮੁੱਦਿਆਂ ਤੇ ਆਧਾਰਿਤ ਜੇ ਕੋਈ ਗੱਲ ਕਰੇਗਾ, ਸਾਡੇ ਲਈ ਬੰਦੀ ਸਿੰਘਾਂ ਦਾ ਇੱਕ ਅਹਿਮ ਮੁੱਦਾ, ਉਹਦੇ ਤੇ ਗੱਲ ਕਰੇਗਾ, ਸਵਾਗਤ ਹੈ। ਸਾਡੇ ਲਈ ਕਿਸਾਨਾਂ ਦੀ ਜਿਹੜੀ MSP ਹੈ ਉਹਨੂੰ ਯਕੀਨੀ ਬਣਾਉਣਾ ਇੱਕ ਮਸਲਾ, ਉਹਦੇ ਤੇ ਗੱਲ ਕਰੋਗੇ, ਸਹਿਮਤ ਹੈ।
ਤੁਸੀਂ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਹੋ।
ਕਰਜ਼ੇ ਦੀ ਗੱਲ ਕਰੋ, ਕਰਜ਼ੇ ਦੀ ਗੱਲ ਅਗਰ ਸਾਡਾ ਪੰਜਾਬ ਦਾ ਕੋਈ ਕਾਟਾ ਮਾਰਨ ਦੀ ਗੱਲ ਕਰੇਗਾ, ਉਹਦੇ ਲਈ ਸਵਾਗਤ ਹੈ। ਸੋ ਪੰਜਾਬ ਦੇ ਮੁੱਦਿਆਂ ਤੇ ਅਲਾਇੰਸ ਹੋਏਗਾ, ਸ਼੍ਰੋਮਣੀ ਅਕਾਲੀ ਦਲ ਦਾ ਆਪਦਾ ਕੋਈ ਮੁਫਾਦ ਨਹੀਂ।
ਕਲੇਰ ਸਾਹਿਬ, ਉਦੋਂ ਸ਼੍ਰੋਮਣੀ ਅਕਾਲੀ ਦਲ ਕਿੱਥੇ ਸੀ ਜਦੋਂ ਸੂਬੇ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ, ਗੱਠਜੋੜ ਸੀ, ਨਹੁੰ ਮਾਸ ਦਾ ਰਿਸ਼ਤਾ ਸੀ? ਉਦੋਂ ਕਿਉਂ ਨਹੀਂ ਕਿਸਾਨੀ ਦੀ ਗੱਲ ਹੋਈ? ਉਦੋਂ ਕਿਉਂ ਨਹੀਂ ਕਰਜ਼ੇ ਮਾਫ ਹੋਏ? ਉਦੋਂ ਕਿਸਾਨੀ ਭੁੱਲ ਗਏ ਸੀ?
ਦੇਖੋ, ਮੈਂ ਫੇਰ ਦੁਬਾਰਾ ਕਹਿਣਾ ਕਿ ਕਈ ਵਾਰੀ ਆਪਾਂ ਜਿਹੜਾ ਆਪਾਂ ਟਰੈਪ ਹੈ ਨਾ ਸਰਕਾਰ ਦੇ ਕੁਐਸਚਨਸ ਦਾ, ਆਪਾਂ ਉਹਦੇ 'ਚ ਨਾ ਫਸੀਏ। ਕਿਸਾਨਾਂ ਦੇ ਲਈ ਜੇ ਕਿਸੇ ਨੇ ਕੀਤਾ ਸੂਬੇ 'ਚ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ। ਕਿਸਾਨਾਂ ਦੀ ਟਿਊਬਵੈੱਲਾਂ ਦੇ ਬਿੱਲ ਕਿਹਨੇ ਮਾਫ ਕੀਤੇ? ਬਾਦਲ ਸਾਹਿਬ ਨੇ। ਟਰੈਕਟਰ ਨੂੰ ਕਿਸਾਨ ਦਾ ਗੱਡਾ ਕਹਿ ਕੇ ਰਜਿਸਟ੍ਰੇਸ਼ਨ ਕਿਹਨੇ ਮਾਫ ਕੀਤੀ? ਬਾਦਲ ਸਾਹਿਬ ਨੇ। ਸੂਬੇ ਦੇ ਵਿੱਚ ਔਨ ਰਿਕਾਰਡ 90% ਮੰਡੀਆਂ ਉਦੋਂ ਹੀ ਬਣੀਆਂ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ। ਨਹਿਰਾਂ ਕੱਸੀਆਂ, ਪਿੰਡਾਂ ਢਾਣੀਆਂ ਤੱਕ ਸੜਕਾਂ, ਟਰਾਂਸਫਾਰਮ, ਇਹ ਸਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦਾ ਕੰਮ ਹੈ। ਫਿਰ ਆਪਾਂ ਆ ਜਾਈਏ ਗੱਲ ਬੰਦੀ ਸਿੰਘਾਂ ਦੀ। ਕੇਂਦਰ ਦੇ ਵਿੱਚ ਸਰਕਾਰ ਰਹੀ, ਜਿੰਨੇ ਬੰਦੀ ਸਿੰਘਾਂ ਨੂੰ ਪੈਰੋਲ ਮਿਲਣੀ ਸ਼ੁਰੂ ਹੋਈ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਸਾਹਿਬ ਹੋਣ, ਭਾਈ ਗੁਰਦੀਪ ਸਿੰਘ ਖੇੜਾ ਹੋਣ, ਹੋਰ ਵੀ ਸਾਡੇ ਭਰਾ ਬੰਦੀ ਸਿੰਘ ਜਿਹੜੇ ਨੇ, ਉਹਨਾਂ ਨੂੰ ਪੈਰੋਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਦੇਣੀ ਸ਼ੁਰੂ ਕੀਤੀ। ਜਿਹੜੇ ਪੰਜਾਬ ਤੋਂ ਬਾਹਰਲੀਆਂ ਜੇਲ੍ਹਾਂ 'ਚ ਬੰਦ ਸੀ, ਕੋਈ ਅਸਾਮ 'ਚ ਬੰਦ ਸੀ, ਕੋਈ ਬਹੁਤ ਦੂਰ ਦੂਰ ਦੀਆਂ ਜੇਲ੍ਹਾਂ 'ਚ ਬੰਦ ਸੀ, ਉਹਨਾਂ ਨੂੰ ਪੰਜਾਬ ਜਾਂ ਪੰਜਾਬ ਦੇ ਨੇੜੇ ਦੀ ਜੇਲ੍ਹਾਂ 'ਚ ਕੌਣ ਲੈ ਕੇ ਆਇਆ? ਸ਼੍ਰੋਮਣੀ ਅਕਾਲੀ ਦਲ। ਔਰ ਸਭ ਤੋਂ ਵੱਡਾ ਇਤਿਹਾਸਿਕ ਸਟੈਂਡ ਜਿਹੜਾ ਭਾਈ ਰਾਜੋਆਣਾ ਸਾਹਿਬ ਦੇ ਕੇਸ ਦੇ ਵਿੱਚ ਲਿਆ ਕਿ ਕਿਸੇ ਦਾ ਡੈਥ ਵਾਰੰਟ ਆ ਜਾਣ, ਉਹਦੀ ਐਗਜ਼ੀਕਿਊਸ਼ਨ ਕੋਈ ਮੁੱਖ ਮੰਤਰੀ ਮਨਾ ਕਰਦੇ, ਤੁਸੀਂ ਭਾਰਤ ਦੇ ਵਿੱਚ ਨਾ ਕਦੇ ਪਹਿਲਾਂ ਇਹ ਐਗਜ਼ਾਮਪਲ ਦੇਖਿਆ, ਨਾ ਕਦੇ ਦੇਖੋਗੇ। ਉਹਦੇ ਵਿਰੁੱਧ ਸਟੈਂਡ ਲਿਆ, ਕਿਹਾ ਕਿ ਸਰਕਾਰ ਜਾਂਦੀ ਹੈ ਜਾਵੇ, ਮੈਂ ਐਗਜ਼ੀਕਿਊਟ ਨਹੀਂ ਕਰਾਂਗਾ। ਫਿਰ ਪ੍ਰੈਜ਼ੀਡੈਂਟ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਅਪਰੋਚ ਕੀਤੀ ਔਰ ਅੱਜ ਤੱਕ ਉਹ ਫਾਂਸੀ ਦੀ ਸਜ਼ਾ ਰੁਕਵਾਈ। ਔਰ ਬੜੀ ਮਾਯੂਸੀ ਹੈ ਕਿ ਦੇਸ਼ ਦੀ ਸਰਕਾਰ 2019 ਚ ਨੋਟੀਫਿਕੇਸ਼ਨ ਕਰਕੇ, ਮੋਦੀ ਸਾਹਿਬ ਦੀ ਨੋਟੀਫਿਕੇਸ਼ਨ ਹੋਵੇ, ਉਹਨਾਂ ਨੇ ਜਿੱਥੇ 8 ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਸੀ, ਉੱਥੇ ਭਾਈ ਰਾਜੋਆਣਾ ਦੀ ਜਿਹੜੀ ਸਜ਼ਾ ਹੈ ਉਹਨੂੰ ਫਾਂਸੀ ਤੋਂ ਉਮਰ ਕੈਦ 'ਚ ਤਬਦੀਲ ਕਰਨ ਦੀ ਗੱਲ ਕੀਤੀ ਸੀ। ਤੇ ਹੁਣ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਜੀ ਜਿਹਨੇ ਮਾਫੀ ਨਹੀਂ ਮੰਗੀ ਉਹਨੂੰ ਕਾਹਦੇ ਲਈ ਅਸੀਂ ਉਹਨੂੰ ਛੱਡੀਏ? ਤਾਂ ਫਿਰ 2019 'ਚ ਕੀ ਕੇਂਦਰ ਦੀ ਸਰਕਾਰ ਨੂੰ, ਇਹੀ ਮੋਦੀ ਸਰਕਾਰ ਨੂੰ ਨਹੀਂ ਪਤਾ ਸੀ?
ਫਿਰ ਜੇਕਰ ਉਦੋਂ ਪੈਰੋਲ ਦੀ ਗੱਲ ਹੋ ਗਈ, ਉਦੋਂ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰ ਲਿਆ ਗਿਆ, ਤੇ ਫਿਰ ਉਦੋਂ ਹੀ ਜਾਂ ਤਾਂ ਮੰਗ ਲੈਂਦੇ ਰਿਹਾ ਕਰੋ, ਹੁਣ ਕਿਉਂ ਰਿਹਾਈ ਦਾ ਰੌਲਾ ਪਾਇਆ? ਹਾਲਾਂਕਿ ਰਾਜੋਆਣਾ ਦੀ ਜਿਹੜੀ ਚਿੱਠੀ ਲਿਖੀ ਗਈ, ਉਹਨਾਂ ਨੇ ਸਪਸ਼ਟ ਕਿਹਾ ਕਿ ਮੈਂ ਬਿਲਕੁਲ ਵੀ ਗਿਲਟੀ ਫੀਲ ਨਹੀਂ ਕਰਦਾ, ਮੈਂ ਸਹੀ ਕੀਤਾ ਜੋ ਕੀਤਾ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ 2019 ਦੀ ਨੋਟੀਫਿਕੇਸ਼ਨ ਲਾਗੂ ਹੀ ਨਹੀਂ ਕੀਤੀ ਹਲੇ ਤੱਕ। ਪਹਿਲੀ ਗੱਲ ਤਾਂ ਕੇਂਦਰ ਸਰਕਾਰ ਨੇ ਲਾਗੂ ਹੀ ਨਹੀਂ ਕੀਤੀ। ਔਰ ਦੂਸਰੀ ਗੱਲ, ਸਾਨੂੰ ਜਿਹੜਾ ਭਾਈ ਰਾਜੋਆਣੇ ਦਾ ਮਸਲਾ, ਉਹਨੂੰ ਸਾਨੂੰ ਇਸ ਲਾਈਟ 'ਚ ਦੇਖਣਾ ਚਾਹੀਦਾ ਹੈ ਕਿ ਭਾਈ ਰਾਜੋਆਣਾ ਕੋਈ ਹਾਰਡ ਅਰਨਡ ਕ੍ਰਿਮੀਨਲ ਨਹੀਂ ਹੈਗੇ, ਉਹ ਕੋਈ ਡਕੈਤੀਆਂ ਨਹੀਂ ਮਾਰਦੇ ਸੀ, ਉਹਨਾਂ ਨੇ ਕੋਈ ਬਹੁਤ ਕਤਲ ਨਹੀਂ ਕੀਤੇ। ਇਹ ਕੀ ਹੈ ਕਿ ਇੱਕ ਰਿਐਕਸ਼ਨ, ਇੱਕ ਐਕਸ਼ਨ ਤੇ ਰਿਐਕਸ਼ਨ ਹੋਇਆ। ਬੇਅੰਤ ਸਿੰਘ ਦੀ ਸਰਕਾਰ ਸੂਬੇ ਦੇ ਵਿੱਚ ਨੌਜਵਾਨ ਸਿੱਖ ਮੁੰਡਿਆਂ ਨੂੰ ਐਲੀਗੇਸ਼ਨ ਹੈ ਔਰ ਕਰ ਵੀ ਰਹੇ ਸੀ, ਹਨੇਰ ਮਚਿਆ ਸੀ, ਚੱਕ ਚੱਕ ਕੇ ਮਾਰਦੇ ਸੀ। ਔਰ ਜੋ ਆ ਭਾਈ ਕੌਂਕੇ ਵਾਲਾ ਮਸਲਾ ਵੀ ਹੁਣ ਚੱਲ ਰਿਹਾ, ਸਾਰਿਆਂ ਦੇ ਸਾਹਮਣੇ ਆਹੀ ਕੁਛ ਚੱਲ ਰਿਹਾ ਸੀ ਉਦੋਂ। ਇਕੱਲੇ ਸਾਡੇ ਜਥੇਦਾਰ ਕੌਂਕੇ ਨਹੀਂ, ਹੋਰ ਵੀ ਬਹੁਤ ਨੌਜਵਾਨਾਂ ਨਾਲ ਆਹੀ ਕੁਛ ਚੱਲਿਆ ਸੂਬੇ 'ਚ। ਤਾਂ ਉਹਦਾ ਐਕਸ਼ਨ ਸੀ, ਉਹਦਾ ਰਿਐਕਸ਼ਨ ਹੋਇਆ ਕਿ ਜਿਨ੍ਹਾਂ ਦੇ ਸਿੱਖ ਸੈਂਟੀਮੈਂਟ ਹਰਟ ਹੋਏ, ਜਿਨ੍ਹਾਂ 'ਚ ਭਾਈ ਰਾਜੋਆਣਾ ਇੱਕ ਸੀ, ਉਹਨਾਂ ਨੇ ਸਰਦਾਰ ਬੇਅੰਤ ਸਿੰਘ ਦਾ ਅਸੈਸੀਨੇਸ਼ਨ ਪਲਾਨ ਕਰਤਾ। ਇੱਕ ਐਕਸ਼ਨ ਹੋਇਆ, ਇੱਕ ਰਿਐਕਸ਼ਨ ਹੋਇਆ। ਜਿੱਦਾਂ ਮੈਂ ਕਿਹਾ ਕਿ ਇਹ ਕੋਈ ਕ੍ਰਿਮੀਨਲ ਬੰਦੇ ਨੇ, ਇਹਨਾਂ ਨੇ ਕੋਈ ਬਹੁਤ ਕਤਲ ਕੀਤੇ ਨੇ, ਇੱਕ ਭਾਵਨਾ 'ਚ ਹਾਂ ਫਿਰ ਠੀਕ ਹੈ, ਸਜ਼ਾ ਭੁਗਤ ਲਈ ਤੁਸੀਂ ਸਜ਼ਾ। ਉਹ ਕੀ ਕਹਿ ਰਹੇ ਨੇ, ਉਹ ਭਾਈ ਰਾਜੋਆਣਾ ਵੀ ਅੱਜ ਇਹ ਕਹਿ ਰਹੇ ਨੇ ਕਿ ਜੋ ਮੈਂ ਕੀਤਾ ਮੈਂ ਮੰਨਿਆ, ਮੈਂ ਭੁਗਤ ਲਿਆ। ਉਹ ਮੁੱਕਰਦੇ ਥੋੜ੍ਹਾ ਨੇ। ਉਹਨਾਂ ਨੇ ਜੋ ਕੀਤਾ ਉਹਨਾਂ ਨੇ ਕਿਹਾ ਮੈਂ ਮੰਨਿਆ ਤੇ ਮੈਂ ਭੁਗਤ ਲਿਆ। ਭੁਗਤ ਵੀ ਕੀ ਲਿਆ? 14 ਸਾਲ ਦੀ ਉਮਰ ਕੈਦ ਹੁੰਦੀ ਹੈ, 28 ਸਾਲ ਜੇਲ੍ਹ 'ਚ ਹੋ ਗਏ, ਸੋ ਦੁੱਗਣੀ ਸਜ਼ਾ ਭੁਗਤ ਲਈ। ਤਾਂ ਹੁਣ ਮਾਫੀ ਕਾਹਦੀ? ਜੋ ਕੀਤਾ ਉਹ ਭੁਗਤ ਲਿਆ, ਉਹਦੀ ਸਜ਼ਾ ਭੁਗਤ ਲਈ। ਕੀ ਜਦੋਂ ਜੇਲ੍ਹ ਦੇ ਵਿੱਚੋਂ ਬਾਕੀ ਕੈਦੀ ਅਸੀਂ ਛੱਡਦੇ ਹਾਂ ਉਮਰ ਕੈਦ ਤੋਂ ਬਾਅਦ, ਉਹਨਾਂ ਨੂੰ ਮਾਫੀਆਂ ਲਿਖਾ ਕੇ ਛੱਡਦੇ ਹਾਂ? ਜਿਹਨੂੰ ਸਜ਼ਾ ਹੀ ਹੋ ਗਈ, ਜਿਹਨੇ ਆਪਣੀ ਸਜ਼ਾ ਹੀ ਭੁਗਤ ਲਈ, ਕੀ ਤੁਸੀਂ ਉਹਨੂੰ ਮਾਫੀਆਂ ਲਿਖਾ ਕੇ ਛੱਡਦੇ ਹੋ?
ਇਹ ਕਿਵੇਂ ਕਹਿ ਸਕਦੇ ਹੋ ਸਜ਼ਾ ਭੁਗਤ ਲਈ, ਜਦੋਂ ਕਿ ਫਾਂਸੀ ਦੀ ਸਜ਼ਾ ਹੁੰਦੀ ਹੈ, ਉਸ ਤੋਂ ਬਾਅਦ ਉਮਰ ਕੈਦ ਦੇ ਵਿੱਚ ਤਬਦੀਲ ਹੁੰਦਾ? ਉਮਰ ਕੈਦ ਦਾ ਮਤਲਬ ਤਾਂ ਉਮਰ ਕੈਦ ਹੈ ਨਾ। ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਹਾਂ ਸਜ਼ਾ ਭੁਗਤ ਲਈ ਹੈ?
ਹਾਂ, ਦੇਸ਼ ਦਾ ਜਿਹੜਾ ਕਾਨੂੰਨ ਹੈ ਉਹ ਕਹਿੰਦਾ ਹੈ ਕਿ ਅਗਰ ਕਿਸੇ ਦੀ ਫਾਂਸੀ ਦੀ ਸਜ਼ਾ 3 ਮਹੀਨੇ ਤੱਕ ਉਹਨੂੰ ਨਹੀਂ ਦਿੱਤੀ ਗਈ ਫਾਂਸੀ, ਤਾਂ ਫਿਰ ਉਹਦੀ ਫਾਂਸੀ ਤੁਹਾਨੂੰ ਆਟੋਮੈਟਿਕਲੀ ਉਹਦੀ ਫਾਂਸੀ ਖਤਮ ਹੋ ਜਾਂਦੀ ਹੈ। ਉਰੇ 12 ਸਾਲ ਤੋਂ ਫਾਂਸੀ ਵਾਲੇ ਤਖਤੇ ਤੇ ਲਟਕ ਰਹੇ ਹੈ ਭਾਈ ਰਾਜੋਆਣਾ ਸਾਹਿਬ। ਸੋ ਦੇਸ਼ ਦੇ ਵਿੱਚ ਦੋਹਰਾ ਕਾਨੂੰਨ ਨਹੀਂ ਹੋਣਾ ਚਾਹੀਦਾ। ਫਿਰ ਰਾਜੀਵ ਗਾਂਧੀ ਦੇ ਕਾਤਲ ਕਿਉਂ ਛੱਡੇ ਜੀ? ਉਹ ਪ੍ਰਧਾਨ ਮੰਤਰੀ ਦਾ ਅਸੈਸੀਨੇਸ਼ਨ ਸੀ। ਬਿਲਕਿਸ ਬਾਨੋ ਦੇ ਕਾਤਲ ਕਿਉਂ ਛੱਡੇ ਜੀ? ਰੇਪਿਸਟ ਜਿਹੜੇ ਸੀ। ਸੋ ਦੇਸ਼ ਦੇ ਵਿੱਚ ਦੋ ਕਾਨੂੰਨ ਕਿਉਂ? ਉਹਨਾਂ ਲਈ ਕੋਈ ਤੁਸੀਂ ਕਹਿੰਦੇ ਹੋ ਕਿ ਵੱਖਰਾ ਕਾਨੂੰਨ ਜੀ, ਉਹ ਛੱਡਤੇ ਅਸੀਂ, ਕਿਉਂਕਿ ਭਾਈ ਰਾਜੋਆਣਾ ਸਾਹਿਬ ਇਹ ਇੱਕ ਬਤੌਰ ਸਿੱਖ ਤੁਸੀਂ ਅੰਦਰ ਰੱਖਣਾ ਚਾਹੁੰਦੇ ਹੋ। ਔਰ ਖਾਸ ਕਰਕੇ ਭਾਈ ਰਾਜੋਆਣਾ ਸਾਹਿਬ ਦੀ ਤੁਸੀਂ ਚਿੱਠੀ ਪੜ੍ਹੋ, ਉਹਨਾਂ ਨੇ ਕੀ ਗੱਲ ਕਹੀ? ਉਹ ਕਹਿੰਦੇ ਜੀ ਪ੍ਰਧਾਨ ਮੰਤਰੀ ਮੋਦੀ ਨੇ ਤਾਂ ਪਾਰਲੀਮੈਂਟ 'ਚ ਖੜ੍ਹੇ ਹੋ ਕੇ ਕਿਹਾ ਕਿ ਕਾਂਗਰਸ ਨੇ ਬਹੁਤ ਜ਼ੁਲਮ ਕੀਤਾ, ਕਾਂਗਰਸ ਨੇ 84 ਦੇ ਵਿੱਚ ਸਿੱਖ ਨਸਲਕੁਸ਼ੀ ਕੀਤੀ, ਕਾਂਗਰਸ ਨੇ ਪੰਜਾਬ ਦੇ ਵਿੱਚ ਬਹੁਤ ਨਸਲਕੁਸ਼ੀ ਕੀਤੀ। ਜਦੋਂ ਕਾਂਗਰਸ ਨੂੰ ਤੁਸੀਂ ਆਪ ਮੁਲਜ਼ਮ ਮੰਨਦੇ ਹੋ ਪ੍ਰਧਾਨ ਮੰਤਰੀ ਮੋਦੀ, ਤਾਂ ਫਿਰ ਤੁਸੀਂ ਇਹਨਾਂ ਨੂੰ ਕਿਉਂ ਕਹਿੰਦੇ ਹੋ ਕਿ ਇਹਨਾਂ ਨੇ ਗਲਤ ਕੰਮ ਕੀਤਾ? ਅਗਰ ਕੋਈ ਜ਼ੁਲਮ ਕਰ ਰਿਹਾ, ਜ਼ੁਲਮ ਦਾ ਮੁਕਾਬਲਾ ਕੀਤਾ, ਉਹਦੀ ਫਿਰ ਮਾਫੀ ਮੰਗਣਾ ਤਾਂ ਬਣਦਾ ਹੀ।
ਬਿਲਕੁਲ, ਅਰਸ਼ਦੀਪ ਕਲੇਰ ਸਾਡੇ ਨਾਲ ਸੀ, ਜਿਨ੍ਹਾਂ ਨੇ ਭਾਈ ਰਾਜੋਆਣਾ ਦੀ ਗੱਲ ਵੀ ਕੀਤੀ ਤੇ ਨਾਲ ਹੀ ਅਲਾਇੰਸ ਨੂੰ ਲੈ ਕੇ ਕਿਹਾ ਕਿ ਜੇਕਰ ਪੰਜਾਬ ਦੇ ਮੁੱਦਿਆਂ ਦੇ ਉੱਤੇ ਕੋਈ ਗੱਲ ਕਰਦਾ ਹੈ ਤਾਂ ਅਲਾਇੰਸ ਕਰਨ ਦੇ ਲਈ ਤਿਆਰ ਨੇ। ਇਸ ਤੋਂ ਇਲਾਵਾ ਬਸਪਾ ਤੇ ਅਕਾਲੀ ਦਲ ਦਾ ਅਲਾਇੰਸ ਪਹਿਲਾਂ ਤੋਂ ਹੀ ਚੱਲ ਰਿਹਾ ਤੇ ਇਸੇ ਅਲਾਇੰਸ ਦੇ ਆਧਾਰ ਤੇ ਜਿਹੜਾ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਉਹ ਲੜੀਆਂ ਜਾਣਗੀਆਂ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮੇਰੋਕ, ਚੰਡੀਗੜ੍ਹ।